ਰਾਤ ਨੂੰ ਰੋਟੀ ਖਾ ਹਟਣ ਪਿੱਛੋਂ ਚਿਰ ਤੀਕਰ ਮੇਰੀ ਮਾਂ ਬੈਠੀ ਅਟੇਰਨ ਉੱਤੇ ਗਲੋਟੇ ਅਟੇਰਦੀ ਰਹਿੰਦੀ। ਮੈਂ ਉਹਦੇ ਕੋਲ ਬੈਠਾ ਪਟਾਰੀ ਵਿੱਚ ਨੱਚਦੇ ਟੱਪਦੇ ਗਲੋਟਿਆਂ ਦਾ ਨਾਚ ਦੇਖਦਾ ਰਹਿੰਦਾ। ਸਰ੍ਹੋਂ ਦੇ ਦੀਵੇ ਦੀ ਪੀਲੀ ਰੌਸ਼ਨੀ ਵਿੱਚ ਕੰਧ ਉੱਤੇ ਇੱਕ ਵੱਡਾ ਕਾਲਾ ਅਟੇਰਨ ਉਸੇ ਤਰ੍ਹਾਂ ਮਾਂ ਦੇ ਹੱਥਾਂ ਉੱਤੇ ਘੁੰਮਦਾ ਰਹਿੰਦਾ। ਕਈ ਕਈ ਘੰਟੇ ਬੈਠਾ ਮੈਂ ਕੰਧ ਦੀਆਂ ਇਹ ਖਾਮੋਸ਼ ਮੂਰਤਾਂ ਦੇਖਦਾ ਰਹਿੰਦਾ। ਕਦੇ-ਕਦੇ ਮੇਰੀ ਮਾਂ ਉਬਾਸੀ ਲੈਂਦੀ ਤਾਂ ਉਹਦੇ ਮੂੰਹ ਦੀ ਛਾਂ ਕੰਧ ਉੱਤੇ ਐਡੀ ਵੱਡੀ ਹੋ ਜਾਂਦੀ ਕਿ ਮੈਂ ਡਰ ਜਾਂਦਾ। ਇਹ ਤਾਣਾ ਬਾਣਾ ਖ਼ਬਰ ਨਹੀਂ ਕਦ ਤੀਕ ਜਾਰੀ ਰਹਿੰਦਾ। ਮੈਂ ਬੈਠਾ ਸਵਾਲ ਕੱਢਦਾ ਰਹਿੰਦਾ। ਸੋਹਣ ਲਾਲ ਦਾ ਜੁਗਰਾਫੀਆ ਯਾਦ ਕਰਦਾ ਰਹਿੰਦਾ। ਸਾਡੇ ਗੁਆਂਢੀ ਹਿਮਾਲਿਆ ਪਹਾੜ, ਗਰਮ ਦੇਸ਼ ਦੇ ਵਸਨੀਕ ਵਾਰੀ-ਵਾਰੀ ਸਾਰੇ ਸਬਕ ਪੜ੍ਹ ਲੈਂਦਾ ਤੇ ਮੇਰੇ ਸਾਹਮਣੇ ਕੰਧ ਉੱਤੇ ਛਾਂ ਤਰ੍ਹਾਂ ਤਰ੍ਹਾਂ ਦੇ ਖੇਡੇ ਕਰਦੀ ਰਹਿੰਦੀ। ਜਦ ਕਦੀ ਉਸ ਵਿੱਚ ਕਿਸੇ ਤਰ੍ਹਾਂ ਦੀ ਬਦਲੀ ਹੁੰਦੀ, ਮੇਰੀ ਨਜ਼ਰ ਝੱਟ ਸਲੇਟ ਤੋਂ ਉੱਡ ਕੇ ਉੱਥੇ ਪਹੁੰਚ ਜਾਂਦੀ। ਮੇਰੀ ਮਾਂ ਹੈਰਾਨ ਹੁੰਦੀ ਕਿ ਮੈਂ ਘੜੀ ਮੁੜੀ ਸਿਰ ਚੁੱਕ ਕੇ ਉਹਦੇ ਪਿਛਾਂਹ ਕੀ ਦੇਖਦਾ ਹਾਂ। ਫਿਰ ਮੈਨੂੰ ਉਹ ਸਮਝਾਉਂਦੀ ਕਿ ਛਾਂ ਵੱਲ ਨਹੀਂ ਦੇਖੀਦਾ, ਰਾਤ ਨੂੰ ਭੂਤ ਆ ਜਾਂਦੇ ਹਨ। ਕਈ ਵਾਰ ਮੈਂ ਤੇ ਮੇਰਾ ਨਿੱਕਾ ਭਰਾ ਕੇਵਲ ਪਤਲੇ-ਪਤਲੇ ਕਾਨਿਆਂ ਨੂੰ ਅੱਗ ਲਾ ਕੇ ਹਵਾ ਵਿੱਚ ਘੁਮਾਉਂਦੇ। ਫੁੱਲ ਵਰਗੇ ਨਰਮ ਚੰਗਿਆੜਿਆਂ ਦਾ ਇੱਕ ਸੋਹਣਾ ਚੱਕਰ ਬੱਝ ਜਾਂਦਾ। ਮੈਂ ਇੱਕ ਵਾਰ ਸਰਕਸ ਵਿੱਚ ਇੱਕ ਆਦਮੀ ਨੂੰ ਇੱਕ ਵੱਡੀ ਸਾਰੀ ਸੋਟੀ ਦੇ ਦੋਹਾਂ ਸਿਰਿਆਂ ਉੱਤੇ ਮਿੱਟੀ ਦੇ ਤੇਲ ਵਿੱਚ ਭਿੱਜੇ ਰੂੰ ਦੇ ਗੋਲਿਆਂ ਨੂੰ ਅੱਗ ਲਾ ਕੇ ਘੁਮਾਉਂਦੇ ਤੱਕਿਆ ਸੀ। ਉਹਦੀ ਰੀਸੇ ਮੈਂ ਵੀ ਟਾਂਡੇ ਦੇ ਦੋਹਾਂ ਸਿਰਿਆਂ ਨੂੰ ਅੱਗ ਲਾ ਕੇ ਹਵਾ ਵਿੱਚ ਘੁਮਾਉਣ ਲੱਗ ਪੈਂਦਾ। ਇੱਕ ਵਾਰੀ ਕੋਲ ਦੀ ਲੰਘਦੀ ਭਾਬੀ ਦਾ ਦੁਪੱਟਾ ਮੇਰੇ ਇਸ ਕਰਤੱਬ ਵਿੱਚ ਉਲਝ ਗਿਆ ਤੇ ਅੱਗ ਲੱਗਦੇ ਲੱਗਦੇ ਮਸਾਂ ਬਚਿਆ। ਉਸ ਦਿਨ ਮੇਰੇ ਕੰਨ ਖਿੱਚੇ ਗਏ ਤੇ ਤਾੜਿਆ ਗਿਆ, ਖਬਰਦਾਰ ਜੇ ਕਦੇ ਅੱਗ ਨਾਲ ਖੇਡਿਆ। ਪਰ ਮੈਨੂੰ ਇਸ ਖੇਡ ਵਿੱਚ ਬੜਾ ਸਵਾਦ ਆਉਂਦਾ। ਅਸੀਂ ਦੋਵੇਂ ਭਰਾ ਆਪਣੇ ਆਪਣੇ ਟਾਂਡਿਆਂ ਨੂੰ ਅੱਗ ਲਾ ਕੇ ਇੱਕ ਦੂਜੇ ਨਾਲ ਗੱਤਕਾ ਖੇਡਣ ਲੱਗ ਪੈਂਦੇ, ਪਰ ਇਹ ਖੇਡ ਵੀ ਘਰ ਦੇ ਕਿਸੇ ਬੰਦੇ ਤੋਂ ਨਾ ਜਰੀ ਜਾਂਦੀ ਤੇ ਸਾਨੂੰ ਦੋਹਾਂ ਨੂੰ ਉਸੇ ਤਰ੍ਹਾਂ ਕੁੱਟਿਆ ਜਾਂਦਾ। ਜੇ ਮੈਂ ਮੰਜੀ ਉੱਤੇ ਬੈਠਾ ਬੈਠਾ ਟੰਗ ਹਿਲਾਉਣ ਲੱਗ ਜਾਂਦਾ ਤਾਂ ਝੱਟ ਮੇਰੀ ਮਾਂ ਟੋਕ ਦਿੰਦੀ, ਨਿਚੱਲਾ ਨਹੀਂ ਬੈਠੀਦਾ, ਟੱਪੀ ਜਾਂਦੇ। ਮੈਂ ਟੰਗਾਂ ਚੁੱਪ ਕਰਾਉਂਦਾ ਤਾਂ ਹੱਥ ਕਿਸੇ ਨਾ ਕਿਸੇ ਚੀਜ਼ ਨਾਲ ਖੇਡਣ ਲੱਗ ਜਾਂਦੇ। ਮਾਂ ਕਚੂਚ ਹੋ ਕੇ ਕਹਿੰਦੀ, ਵੇ ਤੇਥੋਂ ਟਿਕ ਕੇ ਨਹੀਂ ਬੈਠੀਦਾ। ਰੋਟੀ ਪਕਾ ਚੁੱਕਣ ਪਿੱਛੋਂ ਜਦ ਚੁੱਲ੍ਹੇ ਤੋਂ ਉਹ ਤਵਾ ਉਲਟਾਉਂਦੀ ਤਾਂ ਮੈਂ ਬੜਾ ਚਿਰ ਉਹਨਾਂ ਬਰੀਕ ਤਾਰਿਆਂ ਵੱਲ ਦੇਖਦਾ ਰਹਿੰਦਾ ਜਿਹੜੇ ਕਾਲਖ ਵਿੱਚ ਇੱਕ ਅਮੁੱਕ ਸਿਲਸਿਲੇ ਵਿੱਚ ਉੱਠਦੇ ਤੇ ਮਰ ਜਾਂਦੇ, ਜਿਵੇਂ ਇਹ ਤਵੇ ਦੀ ਕਾਲਖ ਬ੍ਰਹਿਮੰਡ ਹੋਵੇ ਤੇ ਇਹ ਛੋਟੇ-ਛੋਟੇ ਚੰਗਿਆੜੇ ਅਣਗਿਣਤ ਤਾਰਿਆਂ ਵਾਂਗ ਅਨੰਤ ਵਿੱਥ ਤੇ ਕਾਲ ਦੇ ਨਾ ਖਤਮ ਹੋਣ ਵਾਲੇ ਚੱਕਰ ਵਿੱਚ ਬੰਨ੍ਹੇ ਹੋਏ ਦੌੜ ਰਹੇ ਹੋਣ।
ਸਿਆਲੇ ਵਿੱਚ ਅੰਗੀਠੀ ਬਾਲ ਕੇ ਅਸੀਂ ਉਹਦੇ ਆਲੇ-ਦੁਆਲੇ ਭੈਣ ਭਰਾ ਹੱਥ ਪੈਰ ਸੇਕਣ ਬੈਠ ਜਾਂਦੇ। ਮੇਰੀ ਮਾਂ ਪਾਟੀਆਂ ਹੋਈਆਂ ਬਿਆਈਆਂ ਵਿੱਚ ਸਲਾਈ ਗਰਮ ਕਰ ਕਰ ਕੇ ਮੋਮ ਭਰਦੀ ਰਹਿੰਦੀ। ਅਸੀਂ ਭਖਦੇ ਹੋਏ ਕੋਲਿਆਂ ਨੂੰ ਵੇਖਦੇ ਰਹਿੰਦੇ। ਸੁਆਹ ਦੀ ਇੱਕ ਬਰੀਕ ਤਹਿ ਉਹਨਾਂ ਉੱਤੇ ਬੈਠ ਜਾਂਦੀ। ਕਿਰੇ ਹੋਏ ਤੇ ਖਿੰਡੇ ਹੋਏ ਅੰਗਿਆਰਾਂ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਸ਼ਕਲਾਂ ਬਣਦੀਆਂ ਰਹਿੰਦੀਆਂ। ਮੈਂ ਚੀਖ ਕੇ ਕਹਿੰਦਾ, ਕੇਵਲਾ, ਇਹ ਦੇਖ ਮਗਰਮੱਛ ਦਾ ਮੂੰਹ। ਥੋੜ੍ਹੇ ਚਿਰ ਪਿੱਛੋਂ ਇੱਕ ਕੋਲਾ ਖਿਸਕ ਕੇ ਇੱਧਰ-ਉੱਧਰ ਹੋ ਜਾਂਦਾ ਤਾਂ ਮੇਰੀ ਵੱਡੀ ਭੈਣ ਭਗਵਤੀ ਕਹਿੰਦੀ, ਖੂੰਜੇ ਦੇ ਅੰਗਿਆਰ ਨੂੰ ਦੇਖ, ਜਿਵੇਂ ਹਨੂਮਾਨ ਪਹਾੜ ਚੁੱਕੀ ਖੜ੍ਹਾ ਹੋਵੇ। ਦੂਜੀ ਭੈਣ ਸ਼ਾਂਤੀ ਆਖਦੀ, ਨੀ ਵਿਚਾਲੇ ਨੂੰ ਤੱਕ, ਹੈ ਕਿ ਨਹੀਂ ਸਾਵਾ ਸ਼ੇਰ ਦਾ ਮੂੰਹ। ਇਹ ਖੇਡ ਬਹੁਤ ਚਿਰ ਤਾਈਂ ਤੁਰੀ ਜਾਂਦੀ। ਫੇਰ ਜਦ ਅੱਗ ਬੁਝਣ ਦੇ ਨੇੜੇ ਆਉਂਦੀ, ਮੈਂ ਚੋਰੀਓਂ ਘਿਓ ਦਾ ਤੁਪਕਾ ਛਿੜਕ ਦਿੰਦਾ। ਬੁਝਦੇ ਹੋਏ ਅੰਗਾਰੇ ਵਿੱਚ ਸਾਹ ਆ ਜਾਂਦਾ। ਇੱਕ ਲਾਟ ਛੇਤੀ ਦੇ ਕੇ ਇਉਂ ਜਾਗ ਉੱਠਦੀ ਜਿਵੇਂ ਸੱਪ ਨੂੰ ਛੇੜਨ ਨਾਲ ਉਸਦੀ ਜੀਭ। ਥੋੜ੍ਹੇ ਚਿਰ ਪਿੱਛੋਂ ਇਹ ਲਾਟ ਰਾਖ ਵਿੱਚ ਸੌਂ ਜਾਂਦੀ ਤੇ ਇੱਕ ਧੂੰ ਜਿਹਾ ਪਿੱਛੇ ਰਹਿ ਜਾਂਦਾ। ਇਸ ਤਰ੍ਹਾਂ ਬੈਠੇ ਅਸੀਂ ਵਾਰੀ-ਵਾਰੀ ਕਹਾਣੀਆਂ ਪਾਉਂਦੇ ਰਹਿੰਦੇ। ਇੱਕ ਰਾਤ ਮੇਰੀ ਮਾਂ ਦੀ ਦਾੜ੍ਹ ਵਿੱਚ ਪੀੜ ਹੁੰਦੀ ਸੀ। ਉਹ ਰੌਲਾ ਝੱਲ ਨਹੀਂ ਸੀ ਸਕਦੀ। ਸਾਡੇ ਹਾਸੇ ਨਾਲ ਉਸਦੀ ਚੀਸ ਸ਼ਾਇਦ ਵਧੇਰੇ ਹੋ ਜਾਂਦੀ ਸੀ, ਕਿਉਂਕਿ ਜਦ ਸਾਡੇ ਵਿੱਚੋਂ ਕਿਸੇ ਨੂੰ ਹੱਸਦਾ ਸੁਣਦੀ ਤਾਂ ਚਿੜ ਕੇ ਆਖਦੀ, ਵੇ ਤੁਸੀਂ ਹੁਣ ਸੌਣਾ ਮਰਨਾ ਨਹੀਂ, ਉੱਪਰੋਂ ਐਡੀ ਰਾਤ ਪੈ ਗਈ ਏ ਤੇ ਬੈਠੇ ਦੰਦ ਕੱਢੀ ਜਾਂਦੇ ਹੋ। ਇਹ ਸੁਣ ਕੇ ਮੈਂ ਲੱਖ ਹਾਸੀ ਰੋਕਦਾ ਪਰ ਨਾ ਰੁਕਦੀ। ਆਪਣੇ ਮੂੰਹ ਉੱਤੇ ਹੱਥ ਦੇ ਲੈਂਦਾ, ਪਰ ਮੇਰੇ ਦੰਦਾਂ ਵਿੱਚੋਂ, ਮੇਰੀਆਂ ਉਂਗਲਾਂ ਵਿੱਚੋਂ ਜ਼ਬਰਦਸਤੀ ਇੱਕ ਹਲਕੀ ਖਿੜ ਨਾਲ ਭਰੀ ਚੀਖ ਨਿਕਲ ਜਾਂਦੀ। ਅਸੀਂ ਚਾਰੇ ਜਣੇ ਕੰਬ ਉੱਠਦੇ। ਸ਼ਾਂਤੀ ਮੇਰੇ ਚੂੰਢੀ ਵੱਢ ਕੇ ਕਹਿੰਦੀ, ਤੂੰ ਸਭ ਨੂੰ ਕੁੱਟ ਪਵਾਏਂਗਾ। ਮਸਾਂ ਮਸਾਂ ਹਾਸੇ ਦੇ ਇਸ ਤੂਫਾਨ ਨੂੰ ਰੋਕਦਾ। ਮੇਰਾ ਮੂੰਹ ਹਾਸੇ ਦੀ ਝੱਗ ਨਾਲ ਭਰਿਆ ਹੁੰਦਾ। ਮੇਰੀਆਂ ਗੱਲ੍ਹਾਂ ਲਾਲ ਹੋ ਜਾਂਦੀਆਂ ਤੇ ਅੱਖਾਂ ਵਿੱਚ ਪਾਣੀ ਆ ਜਾਂਦਾ। ਓੜਕ ਮੈਂ ਕਹਿੰਦਾ, ਚੰਗਾ ਹੁਣ ਨਹੀਂ ਹੱਸਦਾ, ਫਿਰ ਅੱਗੇ ਕਹਾਣੀ ਕਹਿ। ਤੇ ਸ਼ਾਂਤੀ ਕਹਾਣੀ ਕਹਿੰਦੀ, ਮੈਂ ਕਿੱਥੇ ਸਾਂ? ਭਗਵਤੀ ਜਵਾਬ ਦਿੰਦੀ, ਜਦ ਨਿਉਲਾ ਰਾਤ ਨੂੰ ਅੰਬ ਸੁੰਘ ਗਿਆ ਤੇ ਸਭ ਤੋਂ ਛੋਟੀ ਰਾਣੀ ਨੇ ਉਹ ਅੰਬ ਖਾ ਲਿਆ। ਹਾਂ, ਸ਼ਾਂਤੀ ਜਵਾਬ ਦਿੰਦੀ, ਬਾਕੀ ਸਭਨਾਂ ਰਾਣੀਆਂ ਦੇ ਤਾਂ ਦੁੱਧ ਵਰਗੇ ਚਿੱਟੇ ਰਾਜਕੁਮਾਰ ਹੋਏ, ਪਰ ਛੋਟੀ ਰਾਣੀ ਦੇ ਨਿਉਲ ਜੰਮਿਆ। ਮੈਂ ਮੂਹੜੇ ਤੋਂ ਉਛਲ ਕੇ ਕਹਿੰਦਾ, ਹੈਂ? ਸ਼ਾਂਤੀ ਹੱਥ ਹਿਲਾ ਕੇ ਆਖਦੀ, ਬਹੁਤਾ ਟੱਪ ਨਾ, ਆਰਾਮ ਨਾਲ ਸੁਣ। ਨਿਉਲਾ ਦੇਖ ਕੇ ਰਾਣੀ ਬਹੁਤ ਉਦਾਸ ਹੋਈ, ਪਰ ਇਹ ਸੋਚ ਕੇ ਚੁੱਪ ਹੋ ਗਈ ਕਿ ਮੇਰੇ ਭਾਗਾਂ ਵਿੱਚ ਇਹ ਕੁਝ ਲਿਖਿਆ ਸੀ। ਇਸ ਪਿੱਛੋਂ ਸਭੇ ਫੂਲਾ ਰਾਣੀ ਨੂੰ ਵਿਆਹੁਣ ਜਾਣ ਦੀ ਤਿਆਰੀ ਕਰਦੇ ਨੇ। ਸਭਨਾਂ ਨੂੰ ਹਰ ਇੱਕ ਦੀ ਮਾਂ ਨੇ ਚੂਰੀ ਲੜ ਬੰਨ੍ਹ ਦਿੱਤੀ। ਨਿਉਲੇ ਦੀ ਮਾਂ ਨੇ ਹੋਂਕਾ ਭਰ ਕੇ ਆਖਿਆ, ਪੁੱਤ, ਤੂੰ ਕੀ ਕਰੇਂਗਾ ਇਹਨਾਂ ਨਾਲ ਜਾ ਕੇ? ਤੇਰਾ ਕਿਹੜਾ ਸੀਗਾ ਹੈ ਇਹਨਾਂ ਨਾਲ?
ਐਵੇਂ ਹੱਡ ਗੋਡੇ ਭੰਨਾ ਕੇ ਘਰ ਆ ਜਾਵੇਂਗਾ। ਨਿਉਲੇ ਨੇ ਅੜੀ ਕਰਕੇ ਆਖਿਆ, ਨਾ ਮਾਂ, ਮੈਂ ਤਾਂ ਜ਼ਰੂਰ ਜਾਵਾਂਗਾ। ਸਭੇ ਘਰੋਂ ਤੁਰ ਪੈਂਦੇ ਹਨ। ਰਸਤੇ ਵਿੱਚ ਭੁੱਖ ਲੱਗੀ ਤਾਂ ਸਭੇ ਆਪੋ ਆਪਣੀ ਚੂਰੀ ਕੱਢ ਕੇ ਖਾ ਲੈਂਦੇ। ਨਿਉਲ ਗਰੀਬ ਨੂੰ ਕਿਸੇ ਪੁੱਛਿਆ ਵੀ ਨਾ। ਨਾਲ ਖਰਬੂਜਿਆਂ ਦਾ ਵਾੜਾ ਸੀ। ਨਿਉਲ ਵਾੜ ਟੱਪ ਕੇ ਅੰਦਰ ਖੇਤ ਵਿੱਚ ਲੰਘ ਗਿਆ ਤੇ ਖੂਬ ਰੱਜ ਕੇ ਖਰਬੂਜੇ ਖਾਧੇ। ਉਸਦੇ ਭਰਾਵਾਂ ਨੇ ਉਸਦੇ ਹਾੜੇ ਕੱਢੇ, ਸਾਨੂੰ ਇੱਕ ਫਾੜ ਦੇ ਦੇ। ਪਰ ਨਿਉਲੇ ਨੇ ਆਖਿਆ, ਕਿਉਂ, ਮੈਨੂੰ ਚੂਰੀ ਦਿੱਤੀ ਸੀ? ਇਤਨੇ ਵਿੱਚ ਮਾਂ ਨੇ ਲੇਫ ਵਿੱਚ ਪਏ ਹੋਏ ਅੰਗੜਾਈ ਲਈ, ਵੇ ਤੁਸੀਂ ਹਾਲੇ ਸੁੱਤੇ ਨਹੀਂ? ਸਭੇ ਜਣੇ ਚੂਹਿਆਂ ਵਾਂਗ ਉਛਲ ਕੇ ਆਪਣੇ ਆਪਣੇ ਬਿਸਤਰੀਂ ਜਾ ਲੁਕੇ। ਮੇਰੇ ਦਿਲ ਵਿੱਚ ਅਚਵੀ ਜਿਹੀ ਲੱਗੀ ਹੋਈ ਸੀ ਕਿ ਫਿਰ ਨਿਉਲੇ ਨੇ ਸ਼ਹਿਜ਼ਾਦੀ ਘਰ ਲਿਆਂਦੀ। ਸ਼ਾਂਤੀ ਜਵਾਬ ਦਿੰਦੀ, ਬਾਕੀ ਕੱਲ੍ਹ ਨੂੰ। ਮੈਂ ਸੋਚਦਾ, ਜੇ ਨਿਉਲਾ ਸ਼ਹਿਜ਼ਾਦੀ ਵਿਆਹ ਸਕਦਾ ਹੈ ਤਾਂ ਕੀ ਮੈਂ ਨਹੀਂ ਵਿਆਹ ਸਕਦਾ? ਤੇ ਰਾਤ ਨੂੰ ਕੱਚ ਦੇ ਮਹਿਲ ਵਿੱਚ ਫੁੱਲਾਂ ਦੀ ਸੇਜ ਉੱਤੇ ਪਈ ਹੋਈ ਮੈਂ ਇੱਕ ਸ਼ਹਿਜ਼ਾਦੀ ਦੇ ਸੁਪਨੇ ਤੱਕਦਾ ਰਹਿੰਦਾ, ਜਿਸ ਨੂੰ ਬਹੁਤ ਸਾਰੀਆਂ ਬਾਂਦੀਆਂ ਕੰਵਲ ਦੇ ਫੁੱਲਾਂ ਨਾਲ ਨਹਾਉਂਦੀਆਂ ਸਨ ਤੇ ਮੋਰ ਖੰਭਾਂ ਨਾਲ ਪੱਖਾ ਝੱਲਦੀਆਂ ਸਨ। ਉਹ ਚਾਂਦੀ ਦੀ ਬੱਘੀ ਉੱਤੇ ਸੈਰ ਕਰਨ ਜਾਂਦੀ। ਪੂਰਨਮਾਸ਼ੀ ਦੀ ਰਾਤ ਨੂੰ ਉਸ ਦੇ ਰੱਥ ਨੂੰ ਸਮੁੰਦਰੀ ਘੋੜੇ ਦੁਧੀਆ ਕਾਸ਼ਨੀ ਝੱਗ ਨਾਲ ਖਿੜੀਆਂ ਹੋਈਆਂ ਪਾਣੀ ਦੀਆਂ ਛੱਲਾਂ ਉੱਤੇ। ਜਦ ਮੈਂ ਅੱਖ ਖੋਲ੍ਹਦਾ, ਮੇਰੀ ਮਾਂ ਮੈਨੂੰ ਝੰਜੋੜ ਕੇ ਜਗਾ ਰਹੀ ਹੁੰਦੀ, ਉੱਠ ਛੇਤੀ ਕਰ, ਸਕੂਲ ਦਾ ਵੇਲਾ ਹੋ ਗਿਆ ਹੈ। ਰਾਤ ਨੂੰ ਮੇਰੀ ਭੂਆ ਲੌਂਗ ਚੱਬਦੀ ਹੋਈ ਬਹੁਤ ਚਿਰ ਤੱਕ ਕਹਾਣੀਆਂ ਸੁਣਾਉਂਦੀ ਰਹਿੰਦੀ। ਮੈਂ ਹੁੰਗਾਰਾ ਭਰਦਾ। ਉਹਦੀਆਂ ਕਹਾਣੀਆਂ ਡਰ ਤੇ ਬਹਾਦਰੀ ਨਾਲ ਭਰੀਆਂ ਹੁੰਦੀਆਂ ਤੇ ਮੈਂ ਉਸ ਦੇ ਸਭੇ ਪਾਤਰਾਂ ਤੇ ਥਾਵਾਂ ਦਾ ਚੰਗੀ ਤਰ੍ਹਾਂ ਜਾਣੂ ਸਾਂ, ਜਿਵੇਂ ਮੈਂ ਉਹਨਾਂ ਵਿੱਚ ਰਿਹਾ ਹੋਵਾਂ। ਉਹ ਵੱਡਾ ਸਾਰਾ ਡਕਾਰ ਲੈ ਕੇ ਸੁਦਾਗਰ ਦੀ ਕਹਾਣੀ ਕਹਿੰਦੀ। ਅੱਗੇ ਜਾ ਕੇ ਸੁਦਾਗਰ ਨੇ ਵੇਖਿਆ ਕਿ ਇੱਕ ਬੁੱਢੀ ਪੂੜੇ ਤਲਦੀ ਰੋਈ ਰੋਈ ਜਾਂਦੀ ਹੈ। ਸੁਦਾਗਰ ਪੁੱਛਦਾ ਹੈ, ਤੂੰ ਰੋਂਦੀ ਕਿਉਂ ਏ? ਬੁੱਢੀ ਨੇ ਅੱਗ ਵਿੱਚ ਫੂਕਾਂ ਮਾਰਦੇ ਹੋਏ ਆਖਿਆ, ਪੁੱਤਰ ਕੀ ਦੱਸਾਂ, ਦਰਿਆਓਂ ਪਾਰ ਰਹਿੰਦੇ ਦਿਓ ਦੇ ਖਾਣ ਲਈ ਇਸ ਪਿੰਡ ਵਿੱਚੋਂ ਨਿੱਤ ਗੱਡਾ ਰੋਟੀਆਂ ਦਾ ਤੇ ਇੱਕ ਆਦਮ ਜਾਂਦਾ ਹੈ। ਅੱਜ ਮੇਰੇ ਪੁੱਤ ਦੀ ਵਾਰੀ ਹੈ। ਮੇਰੀਆਂ ਅੱਖਾਂ ਡਰ ਤੇ ਹੈਰਾਨੀ ਨਾਲ ਖੁੱਲ੍ਹ ਜਾਂਦੀਆਂ। ਕਿਸੇ ਵੇਲੇ ਉਹ ਇਸ ਤਰ੍ਹਾਂ ਦੀ ਕਹਾਣੀ ਸੁਣਾਉਂਦੀ, ਸ਼ਹਿਜ਼ਾਦਾ ਜੰਗਲ ਵਿੱਚ ਸ਼ਿਕਾਰ ਖੇਡਦਾ ਹੋਇਆ ਰਾਹ ਭੁੱਲ ਕੇ ਇੱਕ ਦਿਉਣੀ ਦੇ ਘਰ ਜਾ ਨਿਕਲਿਆ। ਦਿਉਣੀ ਬਾਹਰ ਗਈ ਹੋਈ ਸੀ। ਉਹਦੀ ਕੁੜੀ ਉਸ ਨੂੰ ਦੇਖ ਕੇ ਪਹਿਲਾਂ ਤਾਂ ਹੱਸੀ, ਫਿਰ ਰੋਈ। ਸ਼ਹਿਜ਼ਾਦਾ ਇਸ ਦਾ ਕਾਰਨ ਪੁੱਛਦਾ ਹੈ ਤਾਂ ਕੁੜੀ ਕਹਿੰਦੀ ਹੈ, ਹੱਸੀ ਤਾਂ ਇਸ ਲਈ ਕਿ ਅੱਜ ਮੈਂ ਇੱਕ ਸੋਹਣੇ ਗੱਭਰੂ ਨੂੰ ਤੱਕਿਆ ਹੈ, ਰੋਈ ਇਸ ਲਈ ਕਿ ਮੇਰੀ ਮਾਂ ਆ ਕੇ ਤੈਨੂੰ ਖਾ ਜਾਊ। ਇੰਨੇ ਨੂੰ ਬਾਹਰੋਂ ਡੈਣ ਆਦਮ ਬੂ ਆਦਮ ਬੂ ਕਰਦੀ ਆਈ। ਕੁੜੀ ਨੇ ਸ਼ਹਿਜ਼ਾਦੇ ਨੂੰ ਝੱਟ ਮੱਖੀ ਬਣਾ ਕੇ ਆਪਣੇ ਘੱਗਰੇ ਦੀ ਲੌਣ ਵਿੱਚ ਲੁਕੋ ਲਿਆ। ਮੈਂ ਉਸ ਵੇਲੇ ਆਪਣੇ ਮਨ ਵਿੱਚ ਸੋਚ ਲੈਂਦਾ ਕਿ ਬੁੱਧੂ ਘੁਮਿਆਰ ਦੀ ਕਾਲੀ ਕਲੋਟੀ ਬਹੂ ਡੈਣ ਹੋਣੀ ਏ। ਪਰ ਭੂਆ ਕੋਲ ਅਣਗਿਣਤ ਕਹਾਣੀਆਂ ਸਨ। ਉਹ ਝੱਟ ਦੂਜੀ ਕਹਾਣੀ ਸ਼ੁਰੂ ਕਰ ਦਿੰਦੀ। ਇੱਕ ਦਿਓ ਰਾਜੇ ਦੀ ਧੀ ਨੂੰ ਚੁਰਾ ਕੇ ਲੈ ਗਿਆ ਤੇ ਉਸ ਨੂੰ ਆਪਣੇ ਮਹਿਲ ਵਿੱਚ ਕੈਦ ਕਰ ਦਿੱਤਾ। ਉਸ ਦੇ ਮਹਿਲ ਵਿੱਚ ਕਈ ਬੰਦ ਕਮਰੇ ਸਨ ਜਿਨ੍ਹਾਂ ਨੂੰ ਉਹ ਕਦੀ ਨਹੀਂ ਸੀ ਖੋਲ੍ਹਦੀ। ਇੱਕ ਦਿਨ ਉਹ ਕੁੰਜੀ ਘਰ ਭੁੱਲ ਗਿਆ। ਸ਼ਹਿਜ਼ਾਦੀ ਨੇ ਤਾਲਾ ਖੋਲ੍ਹ ਕੇ ਕਾਲ ਕੋਠੜੀ ਵਿੱਚ ਝਾਕਿਆ। ਉੱਥੇ ਕਈ ਜਨਾਨੀਆਂ ਦੇ ਵੱਢੇ ਹੋਏ ਸਿਰ ਟੰਗੇ ਪਏ ਸਨ, ਖੂਨ ਵਿੱਚ ਲਿਬੜੇ ਹੋਏ ਡੋਲੇ ਤੇ ਉਹਨਾਂ ਵਿੱਚੋਂ ਆਵਾਜ਼ਾਂ ਆ ਰਹੀਆਂ ਸਨ।
ਇੱਕਦਮ ਮੇਰਾ ਸਾਹ ਰੁਕ ਜਾਂਦਾ। ਕੰਧ ਉੱਤੇ ਭੂਆ ਦੀ ਛਾਂ ਤੋਂ ਡਰ ਲੱਗਣ ਲੱਗ ਜਾਂਦਾ ਹੈ। ਖੂੰਜੇ ਵਿੱਚ ਲੱਗਿਆ ਹੋਇਆ ਜਾਲਾ ਹਿੱਲਣ ਲੱਗ ਪੈਂਦਾ ਹੈ ਤੇ ਉਹਦੇ ਉੱਤੇ ਇੱਕ ਕਿਰਲੀ ਆਪਣੇ ਮੋਟੇ-ਮੋਟੇ ਡੇਲਿਆਂ ਨਾਲ ਇੱਕ ਮੱਖੀ ਨੂੰ ਨੀਝ ਗੱਡ ਕੇ ਤੱਕ ਰਹੀ ਹੈ। ਮੈਂ ਕੰਬ ਕੇ ਆਖਦਾ, ਭੂਆ ਭੂਆ, ਮੈਂ ਅੱਜ ਤੇਰੇ ਕੋਲ ਹੀ ਸੌਵਾਂਗਾ। ਤੜਕੇ ਮੇਰੀ ਮਾਂ 6 ਵਜੇ ਹੀ ਸਾਨੂੰ ਦੋ ਘੁਰਕੀਆਂ ਦੇ ਕੇ ਜਗਾ ਦਿੰਦੀ। ਮੇਰੇ ਸੁਪਨੇ ਤੇ ਨੀਂਦਰ ਉਹਦੀ ਲਲਕਾਰ ਨਾਲ ਭੱਜ ਖੜੋਂਦੇ। ਪਰ ਜਦ ਭੂਆ ਸਾਡੇ ਵਿੱਚ ਕੁਝ ਚਿਰ ਰਹਿਣ ਲਈ ਆਉਂਦੀ ਤਾਂ ਮੈਨੂੰ ਜਗਾਉਣ ਦਾ ਕੰਮ ਉਸਦੇ ਸਿਰ ਲੱਗਦਾ। ਬਰਸਾਤੀ ਵਿੱਚ ਮੈਂ ਇਕੱਲਾ ਪਿਆ ਰਹਿੰਦਾ। ਖੁਰਾ ਚੱਲਦਾ ਤੇ ਮੇਰੇ ਪੈਰ ਦੀਆਂ ਤਲੀਆਂ ਤੇ ਸਿਰ ਦੇ ਵਾਲ ਠੰਡੇ ਸੁਪਨਿਆਂ ਨਾਲ ਭਰ ਜਾਂਦੇ। ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ ਕਰਦੀ ਉਹ ਮੇਰੀ ਸਰਹਾਂਦੀ ਆ ਖੜੋਂਦੀ ਤੇ ਆਖਦੀ, ਉੱਠ ਮੇਰਾ ਸੋਹਣਾ, ਵੇਖ ਤੇਰੇ ਪਿਤਾ ਜੀ ਸੈਰ ਕਰਨ ਚਲੇ ਗਏ ਹਨ, ਢਿੱਲ ਨਾ ਕਰ, ਉੱਠ ਕੇ ਰਾਮ ਦਾ ਨਾਂ ਲੈ। ਉਸੇ ਤਰ੍ਹਾਂ ਪਿਆ ਪਿਆ ਮੈਂ ਹੂੰ ਹਾਂ ਕਰਦਾ ਰਹਿੰਦਾ। ਨੀਂਦ ਦੀ ਭਾਰੀ ਧੁੰਦ ਛਣ ਕੇ ਬਰੀਕ ਹੋ ਜਾਂਦੀ। ਦੂਰ ਪਿੱਪਲ ਬਾਜ਼ਾਰ ਵਿੱਚ ਲੁਹਾਰ ਭੱਠੀ ਉੱਤੇ ਲੋਹਾ ਕੁੱਟਦੇ ਸੁਣਾਈ ਦਿੰਦੇ। ਬਾਰੂ ਮਰਾਸੀ ਦੇ ਘਰ ਪਾਲੇ ਹੋਏ ਕੁੱਕੜ ਬਾਂਗਾਂ ਦੇਣ ਲੱਗ ਪੈਂਦੇ। ਮੈਂ ਆਖਦਾ, ਭੂਆ ਹੁਣੇ ਉੱਠਦਾ ਹਾਂ। ਉਹ ਦਾਤਣ ਕਰਦੀ ਹੋਈ ਹੇਠਾਂ ਚਲੀ ਜਾਂਦੀ ਤੇ ਥੋੜ੍ਹੇ ਥੋੜ੍ਹੇ ਚਿਰ ਪਿੱਛੋਂ ਮੈਂ ਫਿਰ ਘੂਕ ਸੌਂ ਜਾਂਦਾ। ਇਸ ਵਾਰ ਜਦ ਉਹ ਆਉਂਦੀ ਤਾਂ ਰਤੀ ਆਕੜ ਕੇ ਬੋਲਦੀ, ਵੇ ਤੂੰ ਮੁੜ ਸੌਂ ਗਿਆ ਏ, ਤੇਰੇ ਨਾਲ ਦੇ ਸਾਰੇ ਨਿਆਣੇ ਜਾਗ ਉੱਠੇ ਹਨ। ਫੇਰ ਖੇਸ ਚੱਕ ਕੇ ਆਖਦੀ, ਲੈ ਫੜ ਦਾਤਣ, ਬੜਾ ਸਾਊ ਵੇ, ਹੁਣ ਨਾ ਸੌਵੀਂ। ਇਹ ਆਖ ਉਹਦੇ ਪਊਏ ਖਟ-ਖਟ ਕਰਦੇ ਪੌੜੀਆਂ ਤੋਂ ਹੇਠਾਂ ਉਤਰ ਜਾਂਦੇ। ਮੇਰੀਆਂ ਅੱਖਾਂ ਝਾਕਣ ਦਾ ਯਤਨ ਕਰਦੀਆਂ ਸਾਹਮਣੇ ਮਹਿਲ ਦੇ ਦੀਵੇ ਦਿਸਦੇ। ਪੂਰਬ ਵਿੱਚ ਸਵੇਰ ਖੜ੍ਹੀ ਹੁੰਦੀ। ਰੌਸ਼ਨੀ ਦੀਆਂ ਤਿੰਨ ਪੀਲੀਆਂ ਲੀਕਾਂ ਉਸਦੇ ਮੱਥੇ ਉੱਤੇ ਇੰਜ ਖਿੱਚੀਆਂ ਹੁੰਦੀਆਂ ਜਿਵੇਂ ਕਿਸੇ ਬਾਹਮਣ ਦੇ ਮੱਥੇ ਉੱਤੇ ਚੰਦਨ ਦਾ ਤਿਲਕ ਲੱਗਿਆ ਹੋਇਆ ਹੋਵੇ। ਮੈਨੂੰ ਫੇਰ ਝੂਟੇ ਆਉਣ ਲੱਗ ਜਾਂਦੇ ਤੇ ਮੈਂ ਸਰਹਾਣੇ ਉੱਤੇ ਡਿੱਗ ਪੈਂਦਾ। ਕੱਚੀ ਨੀਂਦੇ ਜਾਗਣ ਕਰਕੇ ਅੱਖਾਂ ਵਿੱਚ ਰੜਕ ਵੱਜਦੀ। ਉਲਝੇ ਗੁਲਝੇ ਸੁਪਨਿਆਂ ਦੇ ਤਾਰਾਂ ਵਿੱਚ ਲੁਹਾਰ ਦੇ ਹਥੌੜਿਆਂ ਦੀ ਆਵਾਜ਼ ਸਕੂਲ ਦੀ ਘੰਟੀ ਦਾ ਟਣਨ ਟਣਨ ਵਿੱਚ ਬਦਲ ਜਾਂਦੀ। ਇਤਨੇ ਵਿੱਚ ਭੂਆ ਦੇ ਪਊਏ ਪੌੜੀਆਂ ਵਿੱਚ ਖਟ-ਖਟ ਕਰਨ ਲੱਗ ਪੈਂਦੇ। ਮੈਂ ਅੱਖਾਂ ਉਘੇੜਦਾ ਤੇ ਫੇਰ ਬੈਠ ਜਾਂਦਾ। ਲਾਲੂ ਦੇ ਚੁਬਾਰੇ ਦੀਆਂ ਲਾਲ ਤਾਕੀਆਂ ਉੱਤੇ ਧੁੱਪ ਚਮਕਦੀ। ਭੂਆ ਮੈਨੂੰ ਵੇਖਣ ਸਾਰ ਆਖਦੀ, ਹਾਲੇ ਉੱਠਿਆ ਨਹੀਂ ਤੂੰ? ਸ਼ਾਂਤੀ ਤੇ ਭਗਵਤੀ ਤੇਰੇ ਵੰਡੇ ਦੀ ਚੂਰੀ ਖਾ ਗਈਆਂ ਹਨ। ਡੱਬ ਖੜੱਬੀ ਬੱਕਰੀ ਦੀਆਂ ਧਾਰਾਂ ਵੀ ਹੁਣ ਨਹੀਂ ਮਿਲਣੀਆਂ। ਵਾਗੀ ਉਸ ਨੂੰ ਹਿੱਕ ਕੇ ਵੱਗ ਵਿੱਚ ਲੈ ਗਿਆ ਹੈ। ਮੈਂ ਖੇਸ ਵਗਾਹ ਕੇ ਮਾਰਦਾ ਤੇ ਢਿੱਲ ਕੇ ਕੱਛੇ ਨਾਲ ਹੀ ਅੱਖਾਂ ਮਲਦਾ ਹੇਠ ਨੂੰ ਦੌੜ ਪੈਂਦਾ। ਮੇਰੀ ਮਾਂ ਇਕਾਦਸ਼ੀ, ਪੁੰਨਿਆ, ਕਰੂਆ ਤੇ ਹਰ ਤਿਉਹਾਰ ਨੂੰ ਵਰਤ ਰੱਖਦੀ ਸੀ। ਇੱਕ ਵਾਰੀ ਜਨਮ ਅਸ਼ਟਮੀ ਦੇ ਦਿਹਾੜੇ ਤੜਕੇ ਹੀ, ਜਦ ਅਜੇ ਪੌ ਵੀ ਨਹੀਂ ਸੀ ਫੁੱਟੀ, ਚੁੱਲ੍ਹੇ ਦੇ ਆਲੇ ਦੁਆਲੇ ਮੇਰੀ ਮਾਂ, ਵੱਡੀ ਭੈਣ ਤੇ ਗੁਆਂਢਣ ਰਾਜੋ ਬੈਠੀਆਂ ਕੁਸਰ-ਮੁਸਰ ਗੱਲਾਂ ਕਰੀ ਜਾਂਦੀਆਂ ਸਨ। ਅੱਜ ਕ੍ਰਿਸ਼ਨ ਜੀ ਦਾ ਜਨਮ ਦਿਨ ਸੀ, ਇਸ ਲਈ ਉਹ ਪੂਰੀਆਂ ਤੇ ਫੁੱਲਵੜੀਆਂ ਤਲਣ ਦੀ ਸਲਾਹ ਪਈਆਂ ਕਰਦੀਆਂ ਸਨ। ਖਬਰ ਨਹੀਂ ਕਿਵੇਂ ਉਹਨਾਂ ਦੀਆਂ ਸਲਾਹਾਂ ਦੀ ਬਿੜਕ ਮੇਰੀ ਘੂਕ ਨੀਂਦਰ ਦੀ ਸੰਘਣੀ ਧੁੰਦ ਨੂੰ ਚੀਰ ਕੇ ਮੇਰੇ ਕੋਲ ਆ ਪੁੱਜੀ। ਮੈਂ ਅੱਖਾਂ ਉਘੇੜਦਾ ਖੜ੍ਹਾ ਹੋ ਗਿਆ ਤੇ ਉਹਨਾਂ ਵਿੱਚ ਆ ਕੇ ਬੈਠ ਗਿਆ।
ਮੂੰਹ ਹਨੇਰੇ ਉਹ ਚੁੱਲ੍ਹੇ ਦੀ ਅੱਗ ਦੇ ਗਿਰਦ ਬੈਠੀਆਂ ਮੈਨੂੰ ਇੰਜ ਲੱਗਿਆ ਜਿਵੇਂ ਟੱਪਰੀ ਵਾਸਾਂ ਦਾ ਇੱਕ ਛੋਟਾ ਜਿਹਾ ਟੱਬਰ ਕਿਸੇ ਰੋਹੀ ਵਿੱਚ ਨਿੱਕੀ ਜਿਹੀ ਤੰਬੂਟੀ ਗੱਡ ਕੇ ਅੱਗ ਸੇਕਣ ਬੈਠ ਗਿਆ ਹੋਵੇ। ਮੇਰੀ ਮਾਂ ਮੈਨੂੰ ਦੇਖ ਕੇ ਝਿੜਕਣ ਲੱਗ ਪਈ, "ਜਾ ਵੇ ਸੌਂ ਜਾ, ਹਾਲੇ ਕੁਝ ਨਹੀਂ, ਜਦ ਰੋਟੀ ਪੱਕੀ ਸੱਦ ਲਵਾਂਗੀ।" ਪਰ ਮੈਨੂੰ ਪਤਾ ਸੀ ਕਿ ਮੇਰੀ ਮਾਂ ਨੇ ਮੈਨੂੰ ਕਦੀ ਵੀ ਨਹੀਂ ਜਗਾਉਣਾ। "ਵੇ ਸੌਂ ਮਰ ਜਾ ਖਾਂ, ਇੱਕ ਵਾਰੀ ਆਖ ਦਿੱਤਾ ਏ, ਰੋਟੀ ਕਿਤੇ ਨੱਸ ਚੱਲੀ ਏ, ਬੇਵਸਾਹਾ।" ਮੈਂ ਭੋਲੀ ਜਿਹੀ ਆਵਾਜ਼ ਵਿੱਚ ਆਖਿਆ, "ਨੀਂਦ ਨਹੀਂ ਪੈਂਦੀ।" ਸਕੂਲ ਜਾਣ ਵੇਲੇ ਕੀ ਤੇਲੀ ਪੈ ਜਾਂਦੀ ਹੈ ਜੋ ਲੱਖ ਮਧੋਲੇ ਤੋਂ ਵੀ ਨਹੀਂ ਅੱਖ ਪੁੱਟਦਾ, ਤੇ ਹੁਣ ਨੀਂਦ ਨਹੀਂ ਪੈਂਦੀ। ਮੈਂ ਉਸੇ ਤਰ੍ਹਾਂ ਅਹਿਲ ਬੈਠਾ ਰਿਹਾ। ਰਾਜੋ ਆਖਣ ਲੱਗੀ, "ਕੁੜੇ ਬੈਠਾ ਰਹਿਣ ਦੇ, ਤੇਰਾ ਕੀ ਲੈਂਦਾ ਏ?" ਮੈਂ ਫੇਰ ਪਹਿਲਾਂ ਵਾਂਗ ਸੋਚਣ ਲੱਗ ਪਿਆ, ਜਿਵੇਂ ਬੇਅੰਤ ਕਾਲੀ ਰਾਤ ਦੇ ਅਮੁੱਕ ਪੈਂਡੇ ਵਿੱਚ ਟੁਰਦੇ-ਟੁਰਦੇ ਸਾਡਾ ਡੇਰਾ ਰੇਤ ਦੇ ਉੱਚੇ ਨੀਵੇਂ ਟਿੱਬਿਆਂ ਨੂੰ ਲੰਘਦਾ ਓੜਕ ਇੱਕ ਝੁੱਗੀ ਵਿੱਚ ਸਾਹ ਲੈਣ ਲਈ ਰੁਕ ਗਿਆ ਹੋਵੇ। ਬਗਦਾਦ ਦੇ ਚੋਰਾਂ ਦੀਆਂ ਕਹਾਣੀਆਂ ਤੇ ਅਰਬ ਦੇ ਟੱਪਰੀ ਵਾਸਾਂ ਦੇ ਕਿੱਸੇ ਮੇਰੇ ਅੱਗੇ ਆਣ ਖਲੋਤੇ। ਚੁੱਲ੍ਹੇ ਵਿੱਚ ਕਪਾਹ ਛਟੀਆਂ ਦੇ ਤਿੱਖੇ ਉੱਭੜ ਵਾਹੇ ਭਾਂਬੜਾਂ ਦੇ ਸੇਕ ਉੱਤੇ ਮੇਰੀ ਮਾਂ ਕਾਹਲੀ-ਕਾਹਲੀ ਪੂਰੀਆਂ ਤਲਦੀ ਰਹੀ। ਚਾਉ ਵਿੱਚ ਭਰਿਆ ਹੋਇਆ ਮੈਂ ਵੀ ਵਰਤ ਰੱਖਣ ਲਈ ਘੜੀ-ਘੜੀ ਮਾਂ ਨੂੰ ਅਕਾਉਂਦਾ ਸਾਂ। ਛੇਕੜ ਉਹਨੇ ਮੇਰਾ ਆਖਾ ਮੰਨ ਲਿਆ ਤੇ ਮੈਂ ਵੀ ਵਰਤ ਰੱਖ ਲਿੱਤਾ। ਦਿਨ ਵੇਲੇ ਜਦ ਮੇਰੀ ਭੂਆ ਮੈਨੂੰ ਰੋਟੀ ਖਾਣ ਲਈ ਆਖਣ ਲੱਗੀ ਤਾਂ ਮੈਂ ਮਲਾਰ ਕੇ ਜਵਾਬ ਦਿੱਤਾ, "ਭੂਆ, ਤੈਨੂੰ ਪਤਾ ਨਹੀਂ ਮੈਂ ਵਰਤ ਰੱਖਿਆ ਹੋਇਆ ਏ, ਅੱਜ ਮੈਂ ਕੁਝ ਵੀ ਨਹੀਂ ਖਾਣਾ।" ਦੁਪਹਿਰਾਂ ਵੇਲੇ ਮੈਨੂੰ ਇਹ ਵਰਤ ਯਾਦ ਹੀ ਨਹੀਂ ਰਿਹਾ ਤੇ ਸਰਲਾ ਦੇ ਘਰ ਤਾਸ਼ ਖੇਡਦੇ-ਖੇਡਦੇ ਜਦ ਚਿਰ ਹੋ ਗਿਆ ਤਾਂ ਉਹਦੀ ਮਾਂ ਨੇ ਸਾਨੂੰ ਦੋਹਾਂ ਨੂੰ ਰੱਜ-ਪੁੱਜ ਰੋਟੀ ਖੁਆ ਦਿੱਤੀ। ਪਰ ਲੌਢੇ ਵੇਲੇ ਜਦ ਭੈਣ ਦਾਣੇ ਭੁਨਾ ਕੇ ਲੈ ਆਈ ਤੇ ਮੈਨੂੰ ਚੱਬਣ ਵਾਸਤੇ ਪੁੱਛਿਆ ਤਾਂ ਮੈਂ ਉੱਤਰ ਦਿੱਤਾ, "ਤੂੰ ਤਾਂ ਝੱਲੀ ਏ, ਤੈਨੂੰ ਪਤਾ ਨਹੀਂ ਮੈਂ ਵਰਤ ਰੱਖਿਆ ਹੋਇਆ ਹੈ ਤੇ ਮੈਂ ਅੱਜ ਕੁਝ ਨਹੀਂ ਖਾਣਾ।" ਰਾਤ ਚਿਰ ਤੱਕ ਮੈਂ ਵੱਡੀਆਂ ਭੈਣਾਂ ਨਾਲ ਮੰਦਰਾਂ ਦੇ ਚੱਕਰ ਲਾਉਂਦਾ ਰਿਹਾ। ਜਦ 10 ਵੱਜ ਗਏ, ਮੈਂ ਮਾਂ ਨੂੰ ਵਾਰ-ਵਾਰ ਪੁੱਛਦਾ ਸੀ, "ਹੁਣ ਆਪਾਂ ਵਰਤ ਕਦ ਤੋੜਾਂਗੇ?" "ਚੰਦ ਨਿਕਲਣ ਤੋਂ।" "ਚੰਦ ਕਦ ਨਿਕਲੂਗਾ?" "ਝੱਟ ਬਿੰਦ ਦਮ ਲੈ, ਜਦੋਂ ਤਾਰਿਆਂ ਦੀ ਇਹ ਖਿੱਤੀ ਰਿਸਕ ਕੇ ਉਸ ਪਰਲੇ ਨੀਲੇ ਲਿਸ਼ਕਦੇ ਤਾਰੇ ਦੀ ਥਾਂ ਚਲੀ ਗਈ, ਉਸ ਵੇਲੇ।" ਮੈਂ ਇਸ ਔਖਿਆਈ ਤੋਂ ਨਿਬੜਨ ਲਈ ਫੇਰ ਪੁੱਛਿਆ, "ਅੱਛਾ ਮਾਂ ਨੀ, ਚੰਦ ਕਿਹੜੇ ਪਾਸਿਓਂ ਚੜ੍ਹੇਗਾ?" "ਸੋਭੇ ਤਰਖਾਣ ਦੇ ਘਰ ਦੇ ਬਨੇਰੇ ਪਿੱਛੋਂ ਦੀ।" ਉਸਨੇ ਉਂਗਲ ਦਾ ਇਸ਼ਾਰਾ ਕਰਕੇ ਦੱਸਿਆ, "ਔਹ ਦੇਖ।" ਮੈਂ ਕੁਝ ਚਿਰ ਲਈ ਉੱਧਰ ਤੱਕਣ ਲੱਗ ਪਿਆ। ਫੇਰ ਮੇਰੀ ਭੂਆ ਨੇ ਮੈਨੂੰ ਦੱਸਿਆ, "ਚੰਦ ਇਸ ਵੇਲੇ ਖੇਡ ਵਿੱਚ ਰੁੱਝਿਆ ਹੈ। ਉਹਦੀ ਮਾਂ ਉਹਨੂੰ ਹਾਕਾਂ ਪਈ ਮਾਰਦੀ ਹੈ। ਹੁਣੇ ਉਹ ਨਹਾ ਧੋ ਕੇ ਕੱਪੜੇ ਬਦਲ ਕੇ ਸੋਨੇ ਦੇ ਉੱਡਣ ਖਟੋਲੇ ਵਿੱਚ ਬੈਠ ਕੇ ਸੈਰ ਕਰਨ ਲਈ ਨਿਕਲੇਗਾ।"
Please like, share and subscribe.